ਮੁੱਕ ਗਿਆ ਕੰਮ ਹੁਣ?
ਕੰਮ ਮੁੱਕ ਹੀ ਜਾਣਾ ਸੀ ਮੰਮੀ।
ਜੇ ਤੈਨੂੰ ਕਹਿ ਹੀ ਦਿੱਤਾ ਸੀ ਵੀ ਉਦੋਂ ਉਧਰ ਚੱਲ ਜਾ ਤੇ ਤੂੰ ਹੁਣ ਨਿਕਲਣਾ ਹੀ ਨਹੀਂਗਾ ਉਧਰੋਂ ਹੁਣ।
ਹਾਏ ਹਾਏ ਮੰਮੀ, ਕੀ ਹੋ ਗਿਆ? ਤੁਸੀਂ ਇੰਨੇ ਗੁੱਸੇ 'ਚ ਕਾਹਤੋਂ ਡਏ ਜੇ? ਤੁਸੀਂ ਘਲਾਇਆ ਸੀ ਮੈਨੂੰ।
ਘਲਾਇਆ ਤੇ ਹੈਗਾ ਤੈਨੂੰ ਘੜੀ ਪਲ ਵਾਸਤੇ ਕਿ ਜਾਂ ਤੈਨੂੰ ਮੁੜ ਮੁੜ ਕੇ ਆਖਿਆ ਵੀ ਜੇ ਜਾ ਉਧਰ ਨੂੰ।
ਦੱਸ ਮੰਮੀ, ਏਦਾਂ ਚੰਗੇ ਲੱਗੀਦਾ ਵਾ? ਦੱਸ, ਉੱਥੋਂ ਮੈਂ ਘੜੀ ਕੁ ਹੋ ਕੇ ਆ ਜਾਂਦੀ ਤੇ ਉਹ ਵੀ ਜਿਹੜੀ ਆਈ ਉਹ ਵੀ ਕੀ ਸੋਚਦੀ ਤੇ ਨਾਲੇ ਭੂਆ ਜੀ ਹੁਣੀ ਕੀ ਸੋਚਦੇ।
ਤੂੰ ਲੱਗੀ ਰਹਿ ਭੂਆ ਦੇ ਮਗਰ, ਚੰਗਾ? ਘਰ ਵੱਲ ਨਾ ਵੇਖੀ ਵੀ ਕਿੰਨੇ ਲੰਗਰ ਪਾਣੀ ਖਾਣਾ ਕਿ ਨਹੀਂ ਖਾਣਾ।
ਉਹ ਮੰਮੀ ਜੀ, ਮੈਂ ਭੂਆ ਦੇ ਮਗਰ ਕੀ ਲੱਗਣਾ ਵਾ?
ਹੂੰ।
ਹੁਣ ਆਂਢ ਗੁਆਂਢ ਤੇ ਇਸੇ ਕਰਕੇ ਹੀ ਹੁੰਦਾ ਵਾ ਦੁੱਖ ਸੁੱਖ ਵੇਲੇ।
ਤੇ ਫਿਰ ਹੁਣ ਕੀ ਲੈਣਾ ਈ? ਹੁਣ ਵੀ ਚੱਲ ਜਾ ਉੱਥੇ ਬਹਿ ਜਾ ਜਾ ਕੇ।
ਚੱਲ ਸਾਫ ਸਫਾਈ ਵੀ ਹੋ ਹੀ ਗਈ, ਮੈਂ ਕਿਹਾ ਨਿਆਣੀ ਕਿੱਥੇ ਕਰਦੀ ਰਹੂਗੀ। ਲੈ ਦਲਜਿੰਦਰ ਵੀ ਆ ਹੀ ਗਈ ਓ। ਤੇ ਇਹਨਾਂ ਦੀ ਗੱਲ ਵੇਖ ਲਾ, ਕਦੋਂ ਦਾ ਫੋਨ ਕੀਤਾ ਵਾ, ਹੁਣੇ ਆ ਗਿਆ ਹੁਣੇ ਆ ਗਿਆ, ਕਿੰਨਾ ਚਿਰ ਹੋ ਗਿਆ ਅਜੇ ਤੱਕ ਨਹੀਂ ਆਏ। ਵੀ ਮੈਂ ਵੀ ਘਰ ਜਾਂਦੀ, ਕੰਮ ਤੇ ਸਾਰੇ ਹੋ ਗਏ ਆ, ਘਰਾਂ ਵਾਲੇ ਘਰ ਸਾਹਮਣਾ ਆਪਣਾ, ਹੁਣ ਮੈਂ ਵੀ ਵੇਖਾਂ ਜਾ ਕੇ। ਆ ਗਈ ਦਲਜਿੰਦਰ?
ਲੈ ਹਾਂਜੀ ਭੂਆ ਜੀ, ਤੁਸੀਂ ਕੀ ਕਰਦੇ?
ਤੂੰ ਤੇ ਜਿਉਂ ਗਈ ਆ ਤੇ ਆਈ ਨਹੀਂ, ਤੇ ਮੈਂ ਡੀਕਣ ਡਈ ਹਾਂ ਤੈਨੂੰ।
ਭੂਆ ਜੀ, ਪਤਾ ਤੇ ਤੁਹਾਨੂੰ ਹੈਗਾ ਹੀ ਹੈ, ਮੈਂ ਮੰਮੀ ਦਾ ਕਰਕੇ ਗਈ ਸੀ, ਮੰਮੀ ਥੋੜੇ ਠੀਕ ਨਹੀਂ ਸੀ ਹੈਗੇ।
ਠੀਕ ਨਹੀਂ? ਉਹ ਤੇ ਇੱਥੇ ਵੀ ਨਹੀਂ ਆਈ, ਵਿਆਹ ਵੀ ਤੇ ਫੇਰ ਬਿਮਾਰ ਹੋ ਗਈ ਆ।
ਪਤਾ ਤੇ ਤੁਹਾਨੂੰ ਹੈਗਾ ਹੀ ਹੈ ਸਾਰੀ ਗੱਲ ਦਾ, ਤੇ ਹੁਣ ਮੈਂ ਵੀ ਫਿਰ ਹਿਸਾਬ ਕਿਤਾਬ ਲਾ ਕੇ ਹੀ ਆਉਣਾ ਸੀ।
ਨਹੀਂ ਉਹਨੂੰ ਫਿਕਰ ਤੇ ਨਹੀਂ ਪੈ ਗਿਆ ਕਿ ਲਵਲੀ ਦਾ ਵਿਆਹ ਹੋ ਗਿਆ ਵਾ?
ਉਹ ਇਹ ਨਹੀਂ ਭੂਆ ਜੀ ਮੈਨੂੰ ਪਤਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ, ਤੇ ਇਹ ਹੀ ਵੀ ਚੱਲ ਜੇ ਆ ਵੀ ਜਾਂਦੇ ਤੇ ਕੀ ਹੀ ਦੱਸ ਘੜੀ ਦੀ ਘੜੀ।
ਪਰ ਦਲਜਿੰਦਰ, ਟਾਈਮ ਤੇ ਸਾਰੇ ਲੰਘ ਜਾਂਦੇ ਆ, ਆ ਗੱਲਾਂ ਜਿਹੜੀਆਂ ਇਹੋ ਚੇਤੇ ਰਹਿ ਜਾਂਦੀਆਂ ਹੁੰਦੀਆਂ ਵਾ।
ਅਸੀਂ ਬਥੇਰਾ ਸਮਝਾਇਆ ਸੀ, ਪਰ ਉਹਨਾਂ ਦੀ ਸੋਚ ਵਾ ਨਾ, ਹੁਣ ਕੀ ਕਰ ਸਕਦੇ ਅਸੀਂ।
ਵਿਆਹ ਤੇ ਹੋ ਹੀ ਜਾਣਾ ਸੀ, ਆ ਜਾਂਦੀ ਤਾਂ ਵੀ ਹੋ ਜਾਣਾ ਸੀ, ਨਹੀਂ ਆਈ ਤਾਂ ਵੀ ਹੋ ਗਿਆ। ਪਰ ਅਗਲਾ ਕੀ ਸੋਚੂਗਾ ਵੀ ਮੇਰੀ ਮਾਂ ਹੈ ਨਹੀਂ ਗਈ ਤੇ ਚਾਚੀ ਨੇ ਆਹ ਕੰਮ ਕੀਤਾ। ਜੇ ਮੈਂ ਤੁਹਾਡੇ ਘਰ ਗਈ ਤੇ ਕਿੱਦਾਂ ਗੱਲਾਂ ਬਾਤਾਂ ਕੀਤੀਆਂ ਨੇ, ਚੰਗੇ ਨਹੀਂ ਲੱਗੀਦਾ। ਮੇਰਾ ਤੇ ਹੁਣ ਤੁਹਾਡੇ ਘਰ ਆਉਣ ਨੂੰ ਜੀ ਨਹੀਂ ਕਰਦਾ।
ਉਹ ਨਹੀਂ ਨਹੀਂ ਭੂਆ ਜੀ, ਤੁਸੀਂ ਇੱਕ ਦਾ ਕਰਕੇ ਹੁਣ ਘਰ ਹੀ ਛੱਡ ਦੇਣਾ ਵਾ, ਅਸੀਂ ਜੋ ਹੈਗੇ ਆ।
ਤੁਸੀਂ ਤੇ ਹੈਗੇ ਜੇ, ਤੂੰ ਵੀ ਚੰਗੀ ਆ, ਦਲਜੀਤ ਵੀ ਚੰਗਾ ਵਾ, ਹੱਸ ਕੇ ਮਿਲਦਾ ਵਾ, ਪਰ ਇਹ ਸਿਆਣੀ ਬਿਆਣੀ ਆ, ਇਹਨੂੰ ਅਕਲ ਆਉਣੀ ਚਾਹੀਦੀ ਆ ਵੀ ਮੈਂ ਏਦਾਂ ਨਾ ਕਰਾਂ।
ਉਹਦਾ ਸੁਭਾਅ ਹੀ ਇਦਾਂ ਦਾ ਵਾ ਭੂਆ ਜੀ, ਪਤਾ ਤੇ ਤੁਹਾਨੂੰ ਹੈਗਾ ਹੀ ਹੈ।
ਸੁਭਾਅ ਭਾਵੇਂ ਨਾ ਸੌ ਵਾਰ ਏਦਾਂ ਹੋਵੇ, ਪਰ ਆਪਣੇ ਆਪ ਨੂੰ ਬਦਲਣਾ ਚਾਹੀਦਾ ਵਾ। ਹੁਣ ਸਿਆਣੀ ਬਿਆਣੀ ਹੋਈ ਆ ਕੁੜਮਾਂ ਜੰਮਾਂ ਵਾਲੀ, ਉਹ ਗੱਲਾਂ ਪਹਿਲੀਆਂ ਛੱਡਣੀਆਂ ਚਾਹੀਦੀਆਂ ਇਹਨੂੰ।
ਚੱਲ ਛੱਡੋ ਤੁਸੀਂ ਉਹ ਗੱਲਾਂ, ਜੇ ਕੋਈ ਕੰਮ ਹੈਗਾ ਦੱਸੋ, ਲਿਆਓ ਮੈਂ ਕਰਾ ਜਾ ਹੁਣ।
ਉਹ ਨਹੀਂ ਨਹੀਂ ਦਲਜਿੰਦਰ, ਕੰਮ ਤੇ ਸਾਰਾ ਹੋ ਹੀ ਗਿਆ ਵਾ, ਤੇ ਮੈਂ ਅੱਜ ਨਾ ਪਿੰਡ ਚਲ ਜਾਣਾ ਵਾ, ਆਉਣੀ ਵਾਲੇ ਤੇਰੇ ਫੁੱਫੜ ਜੀ ਤੇ ਮੈਂ ਚੱਲੀ ਆ। ਤੇ ਇੱਕ ਗੱਲ ਦਾ ਧਿਆਨ ਰੱਖੀ, ਮੇਰੀ ਧੀ ਨਾ ਤੇਰੀ ਮੰਮੀ ਵਾਲੀ ਗੱਲ ਵਹੁਟੀ ਦੇ ਕੰਨੀ ਨਾ ਪਵੇ। ਮੈਂ ਉਹਨੂੰ ਸੌ ਆਨਾ ਬਹਾਨਾ ਮਾਰਿਆ ਵਾ ਵੀ ਉਹ ਠੀਕ ਨਹੀਂ, ਉਹਦਾ ਬੀਪੀ ਜ਼ਿਆਦਾ ਵੱਧ ਗਿਆ ਸੀ ਤਾਂ ਕਰਕੇ ਨਹੀਂ ਆਈ। ਆਹ ਲੜਾਈ ਵਾਲੀ ਗੱਲ ਦਾ ਨਾ ਉਹਨੂੰ ਪਤਾ ਲੱਗੇ, ਅਗਲੀ ਕੀ ਸੋਚੂਗੀ ਵੀ ਸੱਸ ਮੇਰੀ ਹੈ ਨਹੀਂ ਤੇ ਚਾਚੀ ਵੀ ਇਹੋ ਜਿਹਾ ਕੰਮ ਕਰਨ ਡਈ ਆ, ਚੰਗੇ ਨਹੀਂ ਲੱਗੀਦਾ।
ਨਹੀਂ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ, ਨਾਲੇ ਤੁਹਾਨੂੰ ਪਤਾ ਤੇ ਹੈਗਾ ਹੀ ਆ ਮੇਰਾ, ਮੈਂ ਉਹਨੂੰ ਵਿਚਾਰੀ ਨੂੰ ਕਿਉਂ ਦੱਸਣਾ ਵਾ।
ਤੇ ਕੋਈ ਨਹੀਂ, ਤੁਸੀਂ ਇੰਨੀ ਗੱਲ ਕਹਿਤੀ ਹੈ ਨਾ ਵੀ ਠੀਕ ਨਹੀਂ ਆ, ਤੇ ਕੋਈ ਨਹੀਂ, ਜੇ ਮੈਨੂੰ ਪੁੱਛੂਗੀ ਮੈਂ ਵੀ ਇਦਾਂ ਹੀ ਕਹਿ ਦੂੰਗੀ। ਤੇ ਬਾਕੀ ਮੰਮੀ ਦੀ ਨਾ ਤੁਸੀਂ ਟੈਨਸ਼ਨ ਲਓ।
ਚੱਲ ਦਲਜਿੰਦਰ, ਬਾਕੀ ਗੱਲਾਂ ਤੇ ਛੱਡ, ਮੇਰੇ ਮਗਰੋਂ ਨਾ ਫੇਰਾ ਫੁਰਾ ਮਾਰਦੀ ਰਹੀ। ਚਲੋ ਵੀ ਨਵੀਂ ਸਵੀਂ ਆ, ਕਈ ਗੱਲਾਂ ਦਾ ਨਹੀਂ ਪਤਾ ਲੱਗਦਾ, ਫਿਰ ਦੱਸ ਦਿੰਦਾ ਬੰਦਾ।
ਕੋਈ ਗੱਲ ਨਹੀਂ ਭੂਆ ਜੀ, ਮੈਂ ਆ ਜਾਇਆ ਕਰੂੰਗੀ।
ਆਹੋ।
ਤੇ ਬਾਕੀ ਇਹ ਆ ਮੰਮੀ ਦਾ ਹੁੰਦਾ ਵਾ ਥੋੜਾ, ਜੇ ਤੇ ਉਹ ਮੈਨੂੰ ਮਨਾ ਕਰਨਗੇ ਤੇ ਫਿਰ ਮੈਨੂੰ ਰੁਕਣਾ ਵੀ ਪੈਣਾ, ਤੁਹਾਨੂੰ ਪਤਾ ਹੀ ਹੈ।
ਚੱਲ ਕੋਈ ਨਹੀਂ, ਕੂੜਾ ਕਾੜਾ ਸੁੱਟਣ ਦੇ ਬਹਾਨੇ ਦੋ ਮਿੰਟ ਹੋ ਗਈ।
ਚਲੋ ਕੋਈ ਨਹੀਂ, ਇਦਾਂ ਹੀ ਕਰ ਲਿਆ ਕਰੂੰਗੀ।
ਠੀਕ ਆ ਨਾ?
ਤੇ ਕਿੱਥੇ ਰੁਪਿੰਦਰ?
ਚੱਲ ਆ ਜਾ। ਆ ਵੇਖ ਇੱਥੇ ਬੈਠੀ ਅੰਦਰ।
ਵੇਖਾਂ ਸਵੇਰ ਦੀ ਗਈ ਹੁਣ ਆਈ ਸੀ ਤੇ ਫੇਰ ਉੱਡ ਗਈ ਆ ਉਧਰ ਨੂੰ। ਇਹਨੂੰ ਹੈ ਰੋਟੀ ਪਾਣੀ ਦਾ ਫਿਕਰ ਵੀ ਮੈਂ ਰੋਟੀ ਪਾਣੀ ਕਿਹਨੂੰ ਪਕਾਉਣਾ ਤੇ ਕਿਹਨੂੰ ਫੜਾਉਣਾ ਮੈਂ। ਅਕਲ ਦਾ ਹੀ ਘਾਟਾ ਹੋਇਆ ਆਖਦੇ ਕਿੱਡਾ ਇਹਨੂੰ ਵਿਆਹ ਦਾ ਤਾੜ ਚੜਿਆ ਵਾ ਇਹਨੂੰ। ਉਹੋ ਜਿਹੀ ਭੂਆ ਵਾ ਜਿਹਨੇ ਨਾਲ ਮਗਰ ਮਗਰ ਲਾਈ ਆ। ਇਹਨੂੰ ਨੀ ਬੰਦੇ ਦੇਖਦਾ ਵੀ ਆਪਣੇ ਘਰ ਮੈਂ ਆਵਾਂ। ਚੰਗਾ ਆਉਂਦੀ ਆ ਘਰ ਤੇ ਫੇਰ ਇਹਨਾਂ ਗੱਲ ਕਰਨੀ ਆ ਜਰਾ ਕੇ ਇਹਨਾਂ।
ਬੈਠੇ ਜੇ ਮੰਮੀ?
ਆ ਗਈ ਆ?
ਹਾਂਜੀ।
ਮੁੱਕ ਗਿਆ ਕੰਮ ਹੁਣ?
ਕੰਮ ਮੁੱਕ ਹੀ ਜਾਣਾ ਸੀ ਮੰਮੀ।
ਜੇ ਤੈਨੂੰ ਕਹਿ ਹੀ ਦਿੱਤਾ ਸੀ ਵੀ ਉਦੋਂ ਉਧਰ ਚੱਲ ਜਾ ਤੇ ਤੂੰ ਹੁਣ ਨਿਕਲਣਾ ਹੀ ਨੀਗਾ ਉਧਰੋਂ ਹੁਣ।
ਹਾਏ ਹਾਏ ਮੰਮੀ, ਕੀ ਹੋ ਗਿਆ? ਤੁਸੀਂ ਇੰਨੇ ਗੁੱਸੇ 'ਚ ਕਾਹਤੋਂ ਡੇ ਜੇ? ਤੁਸੀਂ ਘਲਾਇਆ ਸੀ ਮੈਨੂੰ।
ਘਲਾਇਆ ਤੇ ਹੈਗਾ ਤੈਨੂੰ ਘੜੀ ਪਲ ਵਾਸਤੇ ਕਿ ਜਾਂ ਤੈਨੂੰ ਮੁੜ ਮੁੜ ਕੇ ਆਖਿਆ ਵੀ ਜੇ ਜਾ ਉਧਰ ਨੂੰ।
ਦੱਸ ਮੰਮੀ, ਏਦਾਂ ਚੰਗੇ ਲੱਗੀਦਾ ਵਾ ਦੱਸ? ਉੱਥੋਂ ਮੈਂ ਘੜੀ ਕੁ ਹੋ ਕੇ ਆ ਜਾਂਦੀ ਤੇ ਉਹ ਵੀ ਜਿਹੜੀ ਆਈ ਉਹ ਵੀ ਕੀ ਸੋਚਦੀ ਤੇ ਨਾਲੇ ਭੂਆ ਜੀ ਹੁਣੀ ਕੀ ਸੋਚਦੇ।
ਤੂੰ ਲੱਗੀ ਰਹਿ ਭੂਆ ਦੇ ਮਗਰ, ਚੰਗਾ? ਘਰ ਵੱਲ ਨਾ ਵੇਖੀ ਵੀ ਕਿੰਨੇ ਲੰਗਰ ਪਾਣੀ ਖਾਣਾ ਕਿ ਨਹੀਂ ਖਾਣਾ।
ਉਹ ਮੰਮੀ ਜੀ, ਮੈਂ ਭੂਆ ਦੇ ਮਗਰ ਕੀ ਲੱਗਣਾ ਵਾ, ਹੁਣ ਆਂਢ ਗੁਆਂਢ ਤੇ ਇਸੇ ਕਰਕੇ ਹੀ ਹੁੰਦਾ ਵਾ ਦੁੱਖ ਸੁੱਖ ਵੇਲੇ।
ਹੂੰ। ਤੇ ਫਿਰ ਹੁਣ ਕੀ ਲੈਣਾ ਈ? ਹੁਣ ਵੀ ਚੱਲ ਜਾ ਉੱਥੇ ਬਹਿ ਜਾ ਜਾ ਕੇ।
ਤੇ ਮੰਮੀ ਆਪਣੇ ਘਰ ਹੀ ਆਉਣਾ ਵਾ ਦੱਸ, ਹੁਣ ਉੱਥੋਂ ਮੈਂ ਚੱਲ ਰੋਟੀ ਰਾਟੀ ਦਾ ਕਰਕੇ ਤੇ ਫੇਰ ਹੀ ਜਾਨੀ ਆ, ਉਹ ਵਿਚਾਰੀ ਨਵੀਂ ਸਵੀਂ ਕਿੱਥੇ ਲੱਗੀ ਰਹੂਗੀ।
ਆਹੋ, ਨਵੀਂ ਸਮੀ ਰਹਿਣਾ ਉਹਨੇ ਕ ਨਾਲੇ ਭੂਆ ਨੂੰ ਵੀ ਚੰਗੀ ਆ ਤੇ ਨਾਲੇ ਉਹ ਵੀ ਚੰਗੀ ਆ ਤੇ ਜਾਂ ਤੂੰ ਉਹਦੇ ਨਾਲ ਜ਼ਿਆਦਾ ਹੋ ਗਈ ਨਾਲ।
ਉਹ ਨਹੀਂ ਮੰਮੀ ਜੀ, ਇਹੋ ਜਿਹੀ ਨੀ ਕੋਈ ਗੱਲ ਹੈਗੀ, ਐਵੇਂ ਤੁਸੀਂ ਏਦਾਂ ਨਾ ਕਰੀ ਜਾਓ ਵੀ।
ਹੂੰ।
ਹੁਣ ਗਈ ਸੀ ਤੇ ਹੁਣ ਕੰਮ ਤੇ ਦੱਸ ਉੱਥੇ ਕਰਨਾ ਹੀ ਪੈਣਾ ਸੀ ਨਾ, ਅਸੀਂ ਨਾ ਕਰਾਂਗੇ ਤੇ ਹੋਰ ਕਿੰਨੇ ਕਰਨਾ ਸੀ।
ਵੀ ਜਿਹੜਾ ਰਹਿੰਦਾ ਖੁੰਦਾ ਕੰਮ ਸੀ ਉਹ ਵੀ ਘਰ ਆਉਣਾ ਸੀ ਉਹਨਾਂ ਦਾ। ਉਹ ਨਾ ਰਹਿ ਜੇ ਮਗਰ ਕਿਤੇ। ਉਹਦੀ ਨਵੀਂ ਸਮੀ ਵਿਆਹ ਕੇ ਲਿਆਂਦੀ, ਕਿੱਡੀ ਸੱਜਣੀ ਵਿਆਹ ਕੇ ਲਿਆਂਦੀ ਆ।
ਪਲੰਗ ਤੇ ਬਾਲ ਬਾਲ ਰੋਟੀਆਂ ਖਵਾ ਲੈਣ ਡਈਆਂ, ਉਹਨੂੰ ਕੀ ਗੱਲ, ਉਹ ਕੰਮ ਨਹੀਂ ਕਰ ਸਕਦੀ?
ਉਹ ਮੰਮੀ ਜੀ, ਕੰਮ ਉਹਨੇ ਹੀ ਕਰਨਾ ਵਾ, ਹੋਰ ਕਿੰਨੇ ਕਰਨਾ ਵਾ? ਹੁਣ ਨਵੇਂ ਸਮੇਂ ਥਾਂ ਆ ਕੇ ਤਾਂ ਉਦਾਂ ਹੀ ਨਹੀਂ ਪਤਾ ਲੱਗਦਾ ਪਹਿਲੇ ਦਿਨ, ਤੇ ਕੋਈ ਗੱਲ ਨਹੀਂ, ਕਰ ਲਿਆ ਕਰਨਾ ਵਾ ਉਹਨੇ, ਅੱਜ ਦਾ ਦਿਨ ਹੀ ਬਸ। ਤੇ ਉਦਾਂ ਮੰਮੀ ਤੁਸੀਂ ਇਹ ਗੱਲਾਂ ਛੱਡੋ ਵੈਸੇ, ਪਰ ਵਹੁਟੀ ਨਾ ਇੰਨੀ ਸੋਹਣੀ ਹੈ ਨਾ, ਬਹੁਤੀ ਸੋਹਣੀ ਹੈ।
ਨਹੀਂ, ਉਹ ਤੇ ਹੁਣ ਬਾਅਦ ਚ ਹੀ ਪਤਾ ਲੱਗੂਗਾ।
ਮੰਮੀ ਚੰਗੀ ਵੀ ਬੜੀ ਆ, ਇੰਨੀਆਂ ਵਧੀਆ ਗੱਲਾਂ ਕਰਦੀ ਹੈ ਨਾ, ਤੇ ਜਿਹੜਾ ਮੁੰਡਾ ਵਾ ਨਾ ਉਹਦਾ ਨਿੱਕਾ ਜਿਹਾ, ਉਹ ਤੇ ਐਡਾ ਸੋਹਣਾ ਵਾ ਨਾ, ਸੱਚੀ ਬੜਾ ਹੀ ਸੋਹਣਾ ਵਾ।
ਸੋਹਣੀ ਹੋਊ ਤੇ ਆਪਣੇ ਘਰ ਹੋਊਗੀ, ਮੈਨੂੰ ਉਹਦਾ ਕੀ ਭਾਵ ਆ? ਜਾਂ ਆਪਣਾ ਕੰਮ ਕਰ ਜਾ ਕੇ ਉੱਠ ਕੇ।
ਉਹ ਮੰਮੀ ਮੈਂ ਤਾਂ ਕੰਮ ਕਰਨਾ ਹੀ ਆ, ਨਾਲੇ ਨਾ ਭੂਆ ਜੀ ਵਿਚਾਰੇ ਕਹਿਣ ਡਏ ਸੀ ਵੀ ਆਈ ਨੀ ਗੀ, ਤੇ ਘੜੀ ਕੁ ਤੁਸੀਂ ਚੱਲ ਜਾਂਦੇ ਤੇ ਫਿਰ ਕੀ ਹੋ ਚੱਲਿਆ ਸੀ ਭਲਾ।
ਨਹੀਂ, ਕਹਿੰਦੀ ਰਹੇ ਭੂਆ, ਭੂਆ ਦਾ ਨੀ ਮੈਨੂੰ ਪਿਆ ਮਾਸਾ ਵੀ ਡਰ।
ਚੱਲ ਤੁਸੀਂ ਤੇ ਏਦਾਂ ਹੀ ਕਰਦੇ ਰਹਿਣਾ, ਮੈਂ ਤੇ ਕੰਮ ਕਰਾਂ ਆਪਣਾ।
ਆ ਤਾਂ ਘਰ ਉੱਠ ਕੇ ਕਰਨਾ ਨਹੀਂ ਆ।
ਫੁੱਫੜ ਜੀ ਲੱਗਦਾ ਆ ਗਏ ਆ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ ਆ?
ਹਾਂਜੀ ਠੀਕ ਠਾਕ ਜੀ, ਵਧੀਆ। ਆਜੋ ਆਜੋ ਫੁੱਫੜ ਜੀ।
ਹੋਰ ਲਵਲੀ ਸੁਣਾ, ਪਰਿਵਾਰ ਠੀਕ ਠਾਕ ਆ?
ਹਾਂਜੀ ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਬਸ ਵਧੀਆ ਪੁੱਤ।
ਤੇ ਲੇਟ ਹੀ ਹੋ ਗਏ, ਭੂਆ ਦੇ ਸਵੇਰ ਦੀ ਕਹਿਣ ਦੀ ਵੀ ਆਉਣਾ ਆਉਣਾ।
ਓਏ ਆਉਣਾ ਤੇ ਮੈਂ ਟਾਈਮ ਨਾਲ ਹੀ ਆ ਜਾਣਾ ਸੀ, ਤੇ ਉਹ ਡੈ ਪਏ ਪਨੀਰੀ ਬੀਜਣ, ਉਹਦੇ ਕਰਕੇ ਫਿਰ ਮੈਂ ਲੇਟ ਹੋ ਗਿਆ।
ਅੱਛਾ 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 ਅੱਛਾ। ਪਨੀਰੀ ਵੀ ਲੇਟ ਹੀ ਕਰ ਲਈ ਆ ਤੁਸੀਂ ਯਾਰ ਕੀ।
ਓਏ ਯਾਰ ਤੇਰੇ ਕੰਮ 'ਚ ਹੀ ਹੋ ਗਿਆ ਕੰਮ ਕਿ ਲੇਟ ਆ, ਕਦੀ ਉੱਧਰ ਜਾ ਕਦੀ ਇੱਧਰ ਆ।
ਅੱਛਾ ਅੱਛਾ। ਉਹ ਚੱਲ ਇਹ ਆ ਵੀ ਖਾਦ ਵੱਧ ਘੱਟ ਪਾ ਕੇ ਤੇ ਹੋ ਜਾਂਦੀ ਹੁੰਦੀ ਆ ਉਦੋਂ।
ਉਹ ਤੇ ਚਲੋ ਹੁਣ ਕਰਾਂਗੇ ਹੀ ਹੱਲ।
ਹਾਂਜੀ, ਹੋਰ ਸੁਣਾਓ ਠੀਕ ਠਾਕ?
ਬਸ ਵਧੀਆ, ਤੇ ਤੂੰ ਸੁਣਾ, ਪਰਿਵਾਰ ਠੀਕ ਵਾ?
ਹਾਂਜੀ ਠੀਕ ਠਾਕ ਆ, ਵਧੀਆ ਵਾ।
ਤੇ ਇੱਕ ਮੇਰੀ ਗੱਲ ਪੱਲੇ ਬੰਨ ਲਾ ਪੁੱਤ, ਘਰਾਂ ਦੇ ਵਿੱਚ ਗੱਲਾਂ ਕਈ ਹੋ ਜਾਂਦੀਆਂ ਵਾ।
ਹਾਂਜੀ ਹਾਂਜੀ ਹਾਂਜੀ
ਇਹ ਨਹੀਂ ਵੀ ਗੁੱਸੇ ਹੋ ਕੇ ਕਦੇ ਬਾਹਰ ਨੂੰ ਤੁਰ ਪਏ ਜਾਂ ਕਿਤੇ ਚਲ ਗਏ, ਠੀਕ ਆ ਨਾ?
ਹਾਂਜੀ ਹਾਂਜੀ।
ਕਦੀ ਵੱਧ ਘੱਟ ਹੁੰਦੇ ਰਹਿੰਦਾ ਕੰਮ ਘਰਾਂ 'ਚ।
ਉਹ ਆਹੋ ਘਰਾਂ 'ਚ ਤਾਂ ਠਾਂ ਹੁੰਦਾ ਹੀ ਰਹਿੰਦਾ ਵਾ ਕੰਮ।
ਹਾਂ
ਨਹੀਂ ਕੋਈ ਗੱਲ ਨਹੀਂ, ਇੱਕ ਜਣੇ ਨੂੰ ਨੀਵਾਂ ਹੋ ਕੇ ਵੀ ਰਹਿਣਾ ਪੈਂਦਾ ਵਾ।
ਤੇ ਇਹਨਾਂ ਬਸ ਬਸ ਇਹ ਨਹੀਂ ਵੀ ਦੋਵੇਂ ਜੀ ਇੱਕੋ ਜਿਹੇ ਹੋ ਜਾਣਾ ਵੀ ਬਰਾਬਰ ਹੀ।
ਹਾਂਜੀ। ਉਹ ਆਹੋ ਫੇਰ ਘਰਾਂ ਥੋੜ੍ਹੇ ਚੱਲਦੇ ਆ, ਘਰ ਆ ਇੱਥੋਂ ਕਰ ਲਓ ਤਿੰਨ ਦੋ ਇੱਕ, ਫੇਰ ਘਰ ਕਿੱਥੋਂ ਚੱਲਦੇ ਆ ਜੇ ਦੋਵੇਂ ਸਿਰੋਂ ਸਿਰ ਹੋ ਜਾਈਏ ਤੇ।
ਓਏ ਆਹੋ, ਤਾਂ ਇਹ ਮੈਂ ਤੈਨੂੰ ਕਹਿਣ ਡਿਆ ਵਾ ਵੀ ਇਹਨਾਂ ਕੁ ਖਿਆਲ ਰੱਖੀ ਮੇਰਾ ਪੁੱਤ, ਉਹਦਾ ਕੁੜੀ ਤੇ ਸਮਝਦਾਰ ਵਾ।
ਉਹ ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ ਠੀਕ ਆ, ਚਲੋ ਪਰਿਵਾਰ ਮਗਰ ਵੀ ਠੀਕ ਵਾ।
ਓਏ ਆਹੋ, ਬੜਾ ਵਧੀਆ ਪਰਿਵਾਰ ਆ।
ਹਾਂਜੀ।
ਮਾਰਾ ਆਪਣੀ ਭੂਆ ਨੂੰ ਆਵਾਜ਼।
ਭੂਆ ਜੀ ਪਾਣੀ ਲੈ ਆਓ ਘੁੱਟ। ਉਹ ਇਹ ਆ ਵੀ ਚੱਲ ਉਹਨੂੰ ਵੀ ਧੱਕਾ ਲੱਗਾ ਵਾ, ਮੈਨੂੰ ਵੀ ਲੱਗਾ ਵਾ, ਤੇ ਬਾਕੀ ਚਲੋ ਇਦਾਂ ਹੀ ਹੁਣ ਲੰਘ ਜਾਣੀ ਆ ਜ਼ਿੰਦਗੀ।
ਬਿਲਕੁਲ ਬਿਲਕੁਲ। ਉਹ ਕੋਈ ਨਹੀਂ ਆ, ਚੰਗੇ ਭਲੇ ਘਰ ਦੀ ਆ, ਸਿਰਫ ਇਹੋ ਹੀ ਵੀ ਮੁੰਡਾ ਅਮਲੀ ਸੀ ਤੇ ਉਹਦੇ ਕਰਕੇ ਇਹਨੂੰ ਛੱਡਣਾ ਪਿਆ।
ਹਾਂਜੀ ਹਾਂਜੀ। ਹੂੰ ਹੂੰ। ਉਦਾਂ ਇਹ ਆ ਵੀ ਉਹ ਮੁੰਡਾ ਵੀ ਠੀਕ ਆ, ਸਤਾਨ ਵਾ ਉੱਦਾਂ।
ਲਵਲੀ ਓਦਾਂ ਹੈ ਤੇ ਵਿਚਾਰੀ ਚੰਗੇ ਘਰ ਦੀ ਆ, ਵੇਖਿਆ ਹੀ ਉੱਥੇ ਸਾਰਾ ਹਿਸਾਬ ਕਿਤਾਬ।
ਹਾਂਜੀ ਹਾਂਜੀ। ਉਹ ਆਹੋ ਵੇਖਿਆ ਮੈਂ ਸਾਰਾ।
ਆ ਲਓ ਪਾਣੀ, ਮੈਂ ਤੇ ਬੜੇ ਚਿਰ ਦੀ ਡੀਕਣ ਡਈ ਹਾਂ, ਤੁਸੀਂ ਕਿਹਾ ਹੁਣੇ ਆ ਜਾਣਾ ਵਾ।
ਉਸ ਮੈਂ ਫਿਰ ਪਨੀਰੀ ਡੈ ਪਿਆ ਸੀ ਬੀਜਣ।
ਚੱਲ ਚੰਗਾ ਹੋਇਆ ਉਹ ਵੀ ਬੀਜੀ ਗਈ ਆ।
ਉਹ ਆਹੋ ਕਹਿਣ ਦੇ ਵੀ ਵਿਆਹ 'ਚ ਲੇਟ ਹੀ ਹੋ ਗਈ ਆ।
ਆਹ ਫਿਰ ਆਉਣਾ ਜਾਣਾ ਪਿਆ ਨਾ, ਤਾਂ ਕਰਕੇ ਲੇਟ ਹੋ ਗਈ।
ਹਾਂਜੀ। ਚਲੋ ਕੋਈ ਗੱਲ ਨਹੀਂ।
ਕੁੜੀ ਨੂੰ ਸਮਝਾ ਦੇਣਾ ਇਹ ਸਾਰਾ।
ਕੋਈ ਗੱਲ ਨਹੀਂ, ਕੁੜੀ ਸਿਆਣੀ ਆ, ਨਾਲੇ ਮੈਂ ਸਮਝਾਤਾ ਵਾ, ਨਾਲੇ ਠੋਕਰ ਵੱਜੀ ਆ, ਜਿਹੜੇ ਬੰਦੇ ਨੂੰ ਠੋਕਰ ਵੱਜੀ ਹੁੰਦੀ ਆ ਨਾ, ਉਹ ਆਪ ਹੀ ਸਮਝਦਾਰ ਹੁੰਦਾ ਵਾ।
ਅੱਛਾ। ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਆ। ਚੱਲ ਇੱਥੇ ਨਵਾਂ ਨਵਾਂ ਕੰਮ ਆ, ਨਹੀਂ ਭੇਤ ਜੇ।
ਕੋਈ ਗੱਲ ਨਹੀਂ, ਇੱਥੇ ਕਿਹੜੀ ਕੋਈ ਦਰਾਣੀ ਜਠਾਣੀ ਆ, ਕੱਲੀ ਤਾਂ ਹੈਗੀ ਆ, ਸਭ ਕੁਝ ਘਰ ਵਾ। ਜਾਂ ਤੇ ਹੋਵੇ ਨਾ ਨੁਕਤਾਚੀਨੀ ਕਰਨ ਵਾਲਾ ਘਰ ਕੋਈ ਹੈਗਾ ਵਾ, ਫੇਰ ਤੇ ਬੰਦੇ ਨੂੰ ਤੰਗੀ ਆਉਂਦੀ ਆ।
ਓਏ ਆਹੋ, ਇਹ ਤੇ ਗੱਲ ਹੈ ਹੀ।
ਦੋਵੇਂ ਜਾਣੇ ਆ ਤੇ ਦੋ ਨਿਆਣੇ ਆ, ਆਪਣੀ ਪਕਾਉਣ ਤੇ ਖਾਣ ਆਰਾਮ ਨਾਲ।
ਉਹਨੂੰ ਦੱਸਣ, ਨਾਲੇ ਉਹਨੂੰ ਇਹ ਗੱਲ ਸਮਝਾਉਣੀ ਸੀ ਵੀ ਕੁੜੀ ਆ ਨਿਆਣੀ,
ਸਭ ਕੁਝ ਮੈਂ ਸਮਝਾਤਾ ਵਾ, ਦੱਸਤਾ ਮੈਂ ਕਿਹਾ ਤਾਈਆਂ ਚਾਚੀਆਂ ਜਿਹੜੀਆਂ ਉਹਨਾਂ ਵੀ ਆਣ ਕੇ ਤੈਨੂੰ ਚੁੱਕਣਾ ਵਾ ਤੇ ਆਪਣੇ ਦਿਮਾਗ ਤੋਂ ਕੰਮ ਲਵੀਂ।
ਤੇ ਜਦੋਂ ਵੀ ਰੋਟੀ ਪਾਣੀ ਮੰਗੇ ਤੇ ਇਹਨੂੰ ਵਿਚਾਰੀ ਨੂੰ ਤਿਆਰ ਕਰਕੇ ਸਕੂਲ ਤੇ ਭੇਜਿਆ ਕਰ।
ਆਹ ਤੇ ਗੱਲਾਂ ਮੈਂ ਸਮਝਾਤੀਆਂ ਵਾਂ, ਗਾੜੀ ਲੱਗ ਜੂ ਅੱਠਾਂ ਦਸਾਂ ਦਿਨਾਂ ਵਿੱਚ ਪਤਾ ਵੀ ਕੀ ਕਰਦੀ ਹੈ।
ਉਹ ਨਹੀਂ ਨਹੀਂ ਫੁੱਫੜ ਜੀ, ਸਭ ਕੁਝ ਠੀਕ ਹੀ ਰਹਿਣਾ ਵਾ।
ਬਾਕੀ ਲਵਲੀ ਤੇਰੇ ਤੇ ਵੀ ਆ, ਤੂੰ ਵੀ ਸਮਝਾ ਦੀ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਮੈਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਹੀ ਦਿੱਤੀਆਂ ਸਾਰੀਆਂ।
ਅਸੀਂ ਤੇ ਜਿਹੜੀ ਗੱਲ ਕਹਿਣੀ ਆਹੋ, ਬਹੁਤੀ ਗੱਲ ਤੇਰੀ ਆ।
ਚਲੋ ਬਣਾਓ ਚਾਹ ਪਾਣੀ ਫਿਰ।
ਹਾਂ, ਕੋਈ ਨਹੀਂ ਬਣਾਉਣੀ।
ਉਹ ਚਾਹ ਨਹੀਂ ਆ ਹੁਣ ਪੀਣੀ।
ਉਹ ਚੱਲ ਪੀ ਲਓ ਘੁੱਟ ਘੁੱਟ।
ਉਹ ਮੇਰਾ ਇਰਾਦਾ ਸੀ ਚੱਲਦੇ ਯਾਰ ਜਾ ਕੇ ਹੋਰ ਵੀ ਕੰਮ ਕਰਨ ਵਾਲੇ ਸੀ।
ਕੋਈ ਗੱਲ ਨਹੀਂ, ਪੰਜ ਤੇ ਮਿੰਟ ਲੱਗਣੇ ਸਾਰੇ।
ਪੁੱਤ, ਮੈਂ ਹੁਣ ਚੱਲੀ ਆ, ਤੇਰੇ ਫੁੱਫੜ ਜੀ ਆ ਗਏ ਆ ਮੈਨੂੰ ਲੈਣ। ਹੁਣ ਤੂੰ ਘਰ ਦਾ ਧਿਆਨ ਰੱਖੀ, ਠੀਕ ਵਾ ਨਾ?
ਹਾਂਜੀ।
ਤੇ ਇਹ ਆ ਵੀ ਗੋਪੀ ਨੂੰ ਕੋਈ ਗੱਲ ਮਹਿਸੂਸ ਨਾ ਹੋਣ ਦਵੀਂ, ਮਾਵਾਂ ਵਾਲਾ ਹੀ ਪਿਆਰ ਦਵੀਂ ਉਹਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਭੂਆ ਜੀ। ਤੇ ਕਿੱਥੇ ਫੁੱਫੜ ਜੀ ਬਾਹਰ ਬੈਠੇ ਆ?
ਹਾਂ, ਬਾਹਰ ਬੈਠੇ ਆ। ਪਾਣੀ ਕਿਹਾ ਸੀ ਤਾਂ ਆਂਦੇ ਛੇਤੀ ਆ।
ਤੇ ਤੁਸੀਂ ਅੰਦਰ ਆਵਾਜ਼ ਮਾਰ ਲੈਣੀ ਸੀ। ਨਹੀਂ, ਅੰਦਰ ਆਵਾਜ਼ ਮਾਰ ਲਓ, ਨਾਲੇ ਮੈਂ ਵੀ ਮਿਲ ਲੈਣੀ ਆ।
ਚੱਲ ਆ ਜਾ ਤੂੰ ਉੱਥੇ ਹੀ ਮਿਲ ਲਾ।
ਹਾਂਜੀ, ਆਜੋ।
ਕਹਿਣ ਦੇ ਮੈਂ ਕਾਹਲੀ ਦੇ ਵਿੱਚ ਵਾਂ ਤੇ ਮੈਂ ਛੇਤੀ ਜਾਣਾ ਵਾ।
ਅੱਛਾ ਅੱਛਾ।
ਮੈਨੂੰ ਨਾ ਡਰ ਬੜਾ ਲੱਗਣ ਡਿਆ ਵਾ, ਤੁਸੀਂ ਇਦਾਂ ਨਾ ਆਇਆ ਕਰੋ ਲੈ ਕੇ ਮੈਨੂੰ।
ਸੰਦੀਪ, ਡਰਨ ਕਿਉਂ ਡਈ ਆ? ਕੁਝ ਨਹੀਂ ਹੁੰਦਾ।
ਜੇ ਕਿਸੇ ਨੇ ਵੇਖ ਲਿਆ ਤੇ ਫੇਰ?
ਕੋਈ ਨਹੀਂ ਵੇਖਦਾ, ਅਸੀਂ ਖਾ ਪੀ ਕੇ ਨਾ ਚੱਲ ਜਾਣਾ ਵੇ ਤੂੰ ਛੇਤੀ।
ਇਦਾਂ ਨਾ ਆਇਆ ਕਰੋ।
ਤੂੰ ਨਾਲੇ ਮੇਰੀ ਗੱਲ ਸੁਣ।
ਮੈਂ ਖਾਣਾ ਨਹੀਂ ਹੈਗਾ ਕੁਛ ਵੀ, ਚੱਲੀਏ ਆਪਾਂ।
ਉਹ ਮੇਰੇ ਪਹਿਲਾਂ ਮੇਰੀ ਗੱਲ ਸੁਣ ਲਾ। ਮੇਰੇ ਘਰ ਨਾ ਵਿਆਹ ਦੀਆਂ ਗੱਲਾਂ ਚੱਲਣ ਡੀਆਂ ਵਾਂ।
ਵਿਆਹ ਦੀਆਂ ਗੱਲਾਂ ਚੱਲਣ ਡੀਆਂ?
ਕਿਤੇ ਕਿਤੇ ਭਾਬੀ ਕਹਿ ਦਿੰਦੇ ਆ ਕਿ ਤੇਰਾ ਵਿਆਹ ਕਰ ਦੇਣਾ ਛੇਤੀ।
ਤੁਸੀਂ ਦੱਸਿਆ ਨਹੀਂ ਮੇਰੇ ਬਾਰੇ ਘਰ?
ਅਜੇ ਨਹੀਂ ਮੈਂ ਗੱਲ ਕੀਤੀ।
ਤੁਸੀਂ ਦੱਸ ਦੇਣਾ ਸੀ ਨਾ।
ਦੱਸ ਤੇ ਮੈਂ ਦੇਣਾ ਸੀ, ਜਦੋਂ ਉਹਦੇ ਤੇਰੇ ਘਰ ਗੱਲ ਚੱਲੇ ਨਾ ਤੇ ਮੈਨੂੰ ਦੱਸ ਦੇਵੀਂ, ਮੈਂ ਰਿਸ਼ਤਾ ਭੇਜ ਦੂੰਗਾ।
ਹਜੇ ਤਾਂ ਨਹੀਂ ਕੋਈ ਵੀ ਗੱਲ ਕੀਤੀ ਉਹਨਾਂ ਨੇ। ਜੇ ਕਿਤੇ ਸਾਨੂੰ ਵੇਖ ਲਿਆ ਨਾ, ਫਿਰ ਪੱਕਾ ਉਹਨਾਂ ਨੇ ਕਰਨੀ ਹੈ।
ਨਹੀਂ ਨਹੀਂ ਸੰਦੀਪ, ਕੋਈ ਗੱਲ ਨਹੀਂ, ਉਹਨਾਂ ਗੱਲਾਂ ਨੂੰ ਛੱਡ। ਪਹਿਲਾਂ ਮੈਨੂੰ ਇਹ ਦੱਸ, ਤੂੰ ਮੰਗਵਾਉਣਾ ਕੀ ਆ, ਕੀ ਪੀਏਂਗੀ?
ਵੇਖ ਲਓ, ਜੋ ਮੰਗਵਾਉਣਾ ਮੰਗਾ ਲਓ।
ਮੈਂ ਤਾਂ ਪੀ ਲੈਣਾ ਵਨੀਲਾ ਸ਼ੇਕ। ਤੂੰ ਸਟ੍ਰਾਬੇਰੀ ਸਟ੍ਰਾਬੇਰੀ ਮੰਗਾ ਲੈਂਦੇ ਆ।
ਸਟ੍ਰਾਬੇਰੀ ਵਾਲਾ ਮੰਗਾ ਲਓ। ਹਾਂਜੀ।
ਤੇ ਇੱਕ ਨਾ ਸਪਰਿੰਗ ਰੋਲ ਫੁੱਲ ਪਲੇਟ ਕਰ ਲੈਂਦੇ ਆ ਤੇ ਇੱਕ ਫਰੈਂਚ ਫਰਾਈਜ਼ ਕਰ ਲੈਂਦੇ ਆ ਨਾ।
ਇਹ ਤਾਂ ਮੇਰੇ ਫੇਵਰੇਟ ਚੀਜ਼ਾਂ ਵੈਸੇ, ਇਹੀ ਕਰ ਲਓ ਤੁਸੀਂ।
ਆ ਫਰੈਂਚ ਫਰਾਈਜ਼ ਵਧੀਆ ਨਾ, ਇਹ ਕਰ ਲੈਂਦੇ ਇੱਕ।
ਹਾਂਜੀ ਹਾਂਜੀ, ਜੋ ਵੀ ਕਰਨਾ ਨਾ ਛੇਤੀ ਕਰਿਓ।
ਮੈਂ ਕਹਿ ਕੇ ਆ ਗਿਆ, ਠੀਕ ਆ।
ਚਲੋ ਠੀਕ ਆ।
ਤੇ ਮੈਨੂੰ ਲੈ ਆਉਂਦੇ ਆ, ਡਰ ਵੀ ਬੜਾ ਲੱਗਣ ਡਿਆ ਵਾ। ਕਿੰਨੀ ਵਾਰ ਮਨਾ ਕੀਤਾ ਵਾ ਕਿ ਇੱਦਾਂ ਇਕੱਲੇ ਨਾ ਆਇਆ ਕਰੀਏ। ਜੇ ਕਿਸੇ ਨੇ ਮੈਨੂੰ ਵੇਖ ਲਿਆ ਨਾ ਤੇ ਉਹਨਾਂ ਨੇ ਤੇ ਘਰ ਜਾ ਕੇ ਦੱਸ ਦੇਣਾ ਵਾ। ਇਹ ਤੇ ਮਾਸਾ ਨਹੀਂ ਡਰਦੇ, ਮੈਨੂੰ ਤੇ ਬੜਾ ਡਰ ਲੱਗਣ ਡਿਆ ਵਾ।
ਹਲੋ, ਆਹ ਤੇ ਖਾਓ ਪਹਿਲਾਂ। ਤੂੰ ਮੇਰੀ ਗੱਲ ਸੁਣ, ਉਹ ਦਿਨ ਕਿਹਾ ਕਿ ਮੈਨੂੰ ਵੀ ਆਈ ਕਿਉਂ ਨਹੀਂ ਫਿਰ?
ਘਰ ਪ੍ਰਾਹੁਣੇ ਆ ਗਏ ਸੀ, ਉਹਦਾ ਕਰਕੇ ਮੇਰੇ ਕੋਲ ਆਇਆ ਨਹੀਂ ਗਿਆ।
ਮੈਂ ਘਰ ਬਹਾਨਾ ਵੀ ਲਾਇਆ ਸੀ, ਮੈਂ ਵੀ ਫੰਕਸ਼ਨ ਤੇ ਜਾਣਾ ਵਾ ਕਿਤੇ, ਤਾਂ ਕਰਕੇ ਲੇਟ ਚੱਲਿਆ ਮੈਂ।
ਹੁਣ ਮੈਂ ਉਹਨਾਂ ਨੂੰ ਕੀ ਕਹਿੰਦੀ? ਉਹਨਾਂ ਨੇ ਕਹਿਣਾ ਅੱਗੋਂ ਪਿੱਛੋਂ ਤੇ ਕਦੀ ਗਈ ਨਹੀਂ ਆ, ਅੱਜ ਪ੍ਰਾਹੁਣੇ ਆਏ ਆ ਤੇ ਤੁਰ ਪਈ ਆ।
ਚਲੋ ਉਹ ਤੇ ਗੱਲ ਹੈਗੀ ਆ। ਮੇਰੀ ਗੱਲ ਸੁਣ, ਜਦੋਂ ਫੋਨ ਘਰ ਪਿਆ ਹੁੰਦਾ ਨਾ ਤੇ ਫੋਨ ਨਾ ਕਰਿਆ ਕਰ।
ਤੁਸੀਂ ਮੈਨੂੰ ਮਾੜਾ ਜਿਹਾ ਦੱਸ ਦਿਆ ਕਰੋ ਨਾ, ਤੁਸੀਂ ਤੇ ਮੈਨੂੰ ਇੱਕ ਵਾਰੀ ਨਹੀਂ ਦੱਸਿਆ।
ਮੈਂ ਤੈਨੂੰ ਦੱਸਿਆ ਸੀ ਨਾ, ਮੈਂ ਫੋਨ ਆਪ ਹੀ ਕਰੂੰਗਾ, ਤੂੰ ਮੈਸੇਜ ਕਰ ਦਿਆ ਕਰ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਇੱਦਾਂ ਹੀ ਕਰਿਆ ਕਰੂੰਗੀ।
ਭਾਬੀ ਨੇ ਫੋਨ ਚੁੱਕ ਲੈਂਦੀ ਨਾ ਤਾਂ ਪੰਗਾ ਪੈ ਜਾਣਾ ਸੀ।
ਤੁਸੀਂ ਮਾੜੀ ਜਿਹੀ ਗੱਲ ਕਰ ਛੱਡੋ ਘਰ।
ਕੋਈ ਗੱਲ ਨਹੀਂ, ਹੌਲੀ ਹੌਲੀ ਕਰਾਂਗੇ ਹੁਣ।
ਇੱਦਾਂ ਲੁਕ ਲੁਕ ਕੇ ਮਿਲਦੇ ਰਹੇ ਤੇ ਕੀ ਫਾਇਦਾ ਵਾ? ਨਾਲ ਨਾਲੇ ਮੇਰੀ ਗੱਲ ਸੁਣੋ, ਆਪਾਂ ਨਾ ਇੱਦਾਂ ਦਾ ਕੋਈ ਵੀ ਕੰਮ ਨਹੀਂ ਕਰਨਾ, ਠੀਕ ਆ ਨਾ?
ਮੈਂ ਭਾਬੀ ਨਾਲ ਗੱਲ ਹੀ ਕਰੂੰਗਾ ਹੁਣ।
ਜਿੱਦਾਂ ਘਰ ਦੇ ਕਹਿਣਗੇ ਨਾ, ਉੱਦਾਂ ਹੀ ਵਿਆਹ ਕਰਨਾ ਵਾ।
ਕੋਈ ਗੱਲ ਨਹੀਂ, ਮੈਂ ਘਰ ਦੇ ਬਣਾ ਲੈਣੇ ਆ, ਤੁਹਾਡੇ ਮੈਂ ਰਿਸ਼ਤਾ ਭੇਜ ਦੂੰਗਾ, ਤੂੰ ਟੈਨਸ਼ਨ ਨਾ ਲੈ।
ਇਹ ਨਾ ਸੋਚਿਓ ਕੋਈ ਗੱਲ ਨਹੀਂ ਭੱਜ ਕੇ ਵਿਆਹ ਕਰਾ ਲਾਂਗੇ। ਮੈਂ।
ਇਹੋ ਜਿਹਾ ਕੰਮ ਕੋਈ ਨਹੀਂ ਕਰਨਾ ਆਪਾਂ, ਤੁਸੀਂ ਆਹ ਖਾਓ।
ਹਾਂਜੀ ਹਾਂਜੀ ਵਧੀਆ ਭਾਬੀ ਜੀ, ਤੁਸੀਂ ਦੱਸੋ?
ਚਲੋ ਵਧੀਆ, ਅਸੀਂ ਵੀ ਠੀਕ ਠਾਕ ਰੁਪਿੰਦਰ। ਮੈਨੂੰ ਆਉਣ ਡਿਆ ਸੀ ਖਿਆਲ ਚ ਵੀ ਫੋਨ ਆ ਹੀ ਜਾਵੇ ਰੁਪਿੰਦਰ ਦਾ ਤੇ ਵਧੀਆ ਵਾ, ਆਪ ਨੀ ਲਾਉਣ ਦੀ ਝੱਕਦੀ। ਮੈਂ ਕਿਹਾ ਵੀ ਕਿਸੇ ਵੇਲੇ ਕੋਈ ਬੈਠਾ ਹੁੰਦਾ ਫਿਰ ਬੁਰਾ ਜਿਹਾ।
ਨਹੀਂ ਨਹੀਂ, ਫੋਨ ਮੈਂ ਵੀ ਕਰਨਾ ਸੀ, ਬਸ ਇਦਾਂ ਹੀ ਭਾਬੀ ਜੀ ਕੀਤਾ ਨਹੀਂ ਗਿਆ ਸਵੇਰ ਦਾ।
ਅੱਛਾ ਅੱਛਾ।
ਹਾਂਜੀ, ਕਦੀ ਕੋਈ ਆ ਜਾਂਦਾ, ਕਦੀ ਕੋਈ, ਤੇ ਉਹਦਾ ਕਰਕੇ ਟਾਈਮ ਜਿਹਾ ਨਹੀਂ ਲੱਗਾ।
ਚਲੋ ਵਧੀਆ ਗੱਲ ਵਾ ਜੀ। ਹੋਰ ਘਰ ਦੇ ਜੀ ਪਰਿਵਾਰ ਸਾਰੇ ਠੀਕ ਠਾਕ ਨੇ ਨਾ?
ਹੋ ਹਾਂਜੀ ਹਾਂਜੀ ਵਧੀਆ, ਸਭ ਠੀਕ ਠਾਕ ਨੇ। ਠੀਕ ਆ ਵੀਰ ਜੀ ਹੁਣੀ?
ਹਾਂਜੀ ਵਧੀਆ, ਸਭ ਠੀਕ ਠਾਕ। ਸੁਭਾਅ ਠੀਕ ਹੈ ਨਾ ਸਾਰਿਆਂ ਦਾ?
ਹਾਂਜੀ, ਨਹੀਂ ਸੁਭਾਅ ਤੇ ਬੜਾ ਹੀ ਵਧੀਆ ਵਾ ਸਾਰਿਆਂ ਦਾ ਭਾਬੀ।
ਚਲੋ ਵਧੀਆ ਗੱਲ ਵਾ ਰੁਪਿੰਦਰ।
ਇਹ ਆ
ਮੈਂ ਬਾਹਰ ਚਲ ਗਈ ਆ ਕਿਤੇ।
ਹਾਂਜੀ, ਇਹ ਆ ਵੀ ਚੱਲ ਜਿੰਨਾ ਕੁ ਮੈਂ ਦੁੱਖ ਕੱਟਿਆ ਸੀ ਨਾ, ਉਹ ਤੋਂ ਵੱਧ ਕੇ ਮੈਨੂੰ ਸੁੱਖ ਮਿਲਿਆ ਆ।
ਹਾਂਜੀ। ਮੈਂ ਤੇ ਤੈਨੂੰ ਇਹੋ ਸਮਝਾਉਂਦੀ ਸੀ, ਕਿਸੇ ਵੇਲੇ ਰੱਬ ਜੋ ਕਰਦਾ ਹੈ ਨਾ ਚੰਗਾ ਹੀ ਕਰਦਾ ਵਾ, ਤੇ ਕੋਈ ਗੱਲ ਨੀ, ਜੇ ਹੁਣ ਇੱਥੇ ਸਾਰੇ ਜਾਣੇ ਚੰਗੇ ਆ ਨਾ ਤੇ ਆਪ ਵੀ ਚੰਗੇ ਬਣ ਕੇ ਦੱਸਣਾ ਆ, ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਨਹੀਂ ਭਾਬੀ ਜੀ, ਉਹ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਜਿੱਦਾਂ ਕਹੋਗੇ ਨਾ, ਮੈਂ ਉਦਾਂ ਹੀ ਕਰੂੰਗੀ।
ਵੇਖ ਸ਼ੁਦੈਣੇ, ਹੁਣ ਤੱਕ ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਹੋਈ ਆ ਨਾ, ਅਸੀਂ ਪੂਰੀ ਕੀਤੀ ਆ। ਇੱਥੇ ਵੀ ਜੇ ਥੋੜੀ ਬਹੁਤੀ ਤੰਗੀ ਹੋਵੇ ਤੇ ਕੱਢਣੀ ਆ। ਬਗਾਨਾ ਘਰ ਸਮਝ ਕੇ ਨਾ ਆਪਣੇ ਮਨ ਨੂੰ ਦੋਸ਼ ਨਹੀਂ ਦਿੰਦੇ ਰਹਿਣਾ ਕਿ ਜੇ ਮੈਂ ਉੱਥੇ ਹੁੰਦੀ ਤੇ ਏਦਾਂ ਹੋ ਜਾਣਾ ਸੀ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੇ ਸਾਨੂੰ ਫੋਨ ਜ਼ਰੂਰ ਕਰ ਦੇ।
ਨਹੀਂ ਭਾਬੀ ਜੀ, ਕੋਈ ਗੱਲ ਨਹੀਂ, ਤੁਹਾਨੂੰ ਹੀ ਦੱਸਣਾ ਵਾ, ਹੋਰ ਮੈਂ ਕਿਹਨੂੰ ਦੱਸਣਾ ਆ? ਬਾਕੀ ਇਹਨਾਂ ਦਾ ਵੀ ਸੁਭਾਅ ਇੰਨਾ ਵਧੀਆ ਵਾ ਨਾ।
ਹੋਰ ਕੀ ਆ। ਹਾਂਜੀ।
ਤੇ ਬਾਕੀ ਮੇਨ ਗੱਲ ਭਾਬੀ ਇਹ ਹੁੰਦੀ ਆ ਵੀ ਕੁਛ ਬੰਦਾ ਖਾਂਦਾ ਪੀਂਦਾ ਨਾ ਹੋਵੇ, ਤੇ ਉਹ ਤੇ ਇਹਨਾਂ ਦਾ ਸ਼ਰਤ ਵਾ ਨਾ ਕਿ ਇਹੋ ਜਿਹੀ ਚੀਜ਼ ਨੂੰ ਹੱਥ ਨਹੀਂ ਲਾਉਂਦੇ ਹੈਗੇ।
ਹੋਰ ਕੀ। ਵਧੀਆ ਗੱਲ ਹੈ ਨਾ ਰੁਪਿੰਦਰ। ਤੇ ਮੈਂ ਇੱਕ ਗੱਲ ਹੋਰ ਸਮਝਾਉਣੀ ਸੀ ਜਿਹੜੀ ਮੇਰੇ ਮਨ 'ਚ ਨਾ ਅਜੇ ਵੀ ਰੜਕਣ ਦੀ ਆ। ਮੈਨੂੰ ਇਹ ਆ ਕਿ ਜਿੱਦਾਂ ਉਹ ਵਿਚਾਰੀ ਕੁੜੀ ਆ ਨਾ, ਉਹ ਮਾਂ ਤੋਂ ਬੜਾ ਖੁੱਸੀ ਆ, ਉਹਨੂੰ ਕਿਤੇ ਮਾਂ ਦਾ ਪਿਆਰ ਨਹੀਂ ਮਿਲਿਆ।
ਕਿਹੜੀ?
ਤੇ ਮੇਰਾ ਬਹੂ ਨਾ, ਉਹਦੇ ਮਾਂ ਦੇ ਪਿਆਰ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਨਾ ਉਹਨੂੰ ਕੋਈ ਕੰਮ ਕਹਿਣਾ ਵਾ, ਕਿਤੇ ਗੁੱਸੇ 'ਚ ਆਣ ਕੇ ਵੀ ਨਹੀਂ ਕਹਿਣਾ, ਵੀ ਉਹ ਨਾ ਹੋਵੇ ਵੀ ਉਹ ਸੋਚੇ ਵੀ ਪਾਪਾ ਨੇ ਦੂਜਾ ਵਿਆਹ ਕਰਾ ਲਿਆ ਵਾ ਤੇ ਮੈਨੂੰ ਹੁਣ ਮੁਸ਼ਕਲ ਹੋਣ ਦੀ।
ਨਹੀਂ ਨਹੀਂ ਭਾਬੀ ਜੀ, ਉਹ ਤੇ ਵਿਚਾਰੀ ਹੈ ਹੀ ਬੜੀ ਭੋਲੀ ਜਿਹੀ ਆ, ਨਾ ਕਿਤੇ ਵਾਧੂ ਬੋਲਦੀ ਆ ਨਾ ਕੁਝ ਹੋਰ। ਜੇ ਮੈਂ ਖਾਣ ਨੂੰ ਕੁਛ ਕਹਿ ਦਿੰਨੀ ਆ ਤੇ ਖਾ ਲੈਂਦੀ ਆ, ਜੇ ਨਹੀਂ ਤੇ ਉਹ ਵਿਚਾਰੀ ਚੀਜ਼ ਨੂੰ ਹੱਥ ਨਹੀਂ ਲਾਉਂਦੀ, ਇੰਨੀ ਭੋਲੀ ਜਿਹੀ ਆ ਉਹ।
ਉਹੀ ਤੇ ਮੈਂ ਕਹਿੰਦੀ ਆ ਨਾ, ਜਿਹੜਾ ਬੱਚਾ ਏਦਾਂ ਮਾਂ ਦੇ ਪਿਆਰ ਤੋਂ ਟੁੱਟਿਆ ਹੁੰਦਾ ਨਾ, ਉਹ ਜ਼ਿਆਦਾ ਅਕਲ ਵਾਲਾ ਹੁੰਦਾ ਵਾ। ਤੇ ਇਹੋ ਜਿਹੇ ਬੱਚੇ ਨੂੰ ਨਾ ਆਪ ਨਹੀਂ ਸਤਾਉਣਾ, ਉਹਨੂੰ ਤੇ ਰੱਬ ਨੇ ਬਥੇਰਾ ਸਤਾਇਆ ਵਿਚਾਰੀ ਨੂੰ।
ਹਾਂਜੀ।
ਤੇ ਜੇ ਅਸੀਂ ਦੁੱਖ ਦੇਵਾਂਗੇ ਤੇ ਫਾਇਦਾ ਕੋਈ ਨਹੀਂ ਹੋਣਾ, ਤੇ ਵਾਧੂ ਦੀਆਂ ਸਾਨੂੰ ਜਿਹੜੀਆਂ ਵਾ ਨਾ ਲਾਂਭੇ ਮਿਲਣੇ ਆ।
ਨਹੀਂ ਨਹੀਂ ਭਾਬੀ ਜੀ, ਕੋਈ ਗੱਲ ਨਹੀਂ, ਉਹਨੂੰ ਆਪਣੀ ਧੀ ਬਣਾ ਕੇ ਰੱਖੂੰਗੀ। ਜਿੱਦਾਂ ਦਾ ਮੈਨੂੰ ਪੁੱਤ ਵਾ ਉਦਾਂ ਦੀ ਉਹ ਆ ਮੇਰੇ ਆਤੀ।
ਹੋਰ ਕੀ ਆ।
ਇਸ ਚੀਜ਼ ਦਾ ਤੁਹਾਨੂੰ ਕਦੀ ਵੀ ਲਾਮਾ ਨਹੀਂ ਆਉਂਦਾ।
ਤੇ ਤੁਸੀਂ ਇੱਕ ਦੂਜੇ ਨਾਲ ਪਿਆਰ ਨਾਲ ਰਹੋਗੇ ਨਾ, ਤੇ ਉਹ ਵੀ ਬੱਚੇ ਵੀ ਅੱਗੋਂ ਪਿਆਰ ਪੈ ਜਾਊਗਾ ਉਹਨਾਂ ਦਾ। ਅਜੇ ਤੇ ਛੋਟੇ ਛੋਟੇ ਆ ਤੇ ਸਮਝਣ 'ਚ ਕੋਈ ਮੁਸ਼ਕਲ ਨਹੀਂ ਆਉਣੀ, ਤੇ ਜੇ ਗਾਂਹ ਵੱਡੇ ਹੋ ਗਏ, ਤੁਸੀਂ ਨਾ ਉਹਨਾਂ ਨੂੰ ਚੰਗਾ ਸਿਖਾਇਆ ਤੇ ਫਾਇਦਾ ਕੋਈ ਨਹੀਂ।
ਹਾਂਜੀ। ਹਾਂਜੀ ਠੀਕ ਹੈ ਭਾਬੀ ਜੀ।
ਠੀਕ ਹੈ, ਠੀਕ ਹੈ, ਤੇ ਕੋਈ ਗੱਲ ਨਹੀਂ।
ਇਹ ਭਾਬੀ ਜੀ, ਮੈਨੂੰ ਜਦ ਦਾ ਫੋਨ ਆਉਣ ਡਿਆ ਇਹਨਾਂ ਦਾ ਵਿੱਚ, ਇਹਨਾਂ ਵਾਲਾ ਫੋਨ ਆ ਤੇ ਮੈਂ ਬਾਅਦ ਚ ਕਰੂੰਗੀ ਹੈਂ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਕਰੋ ਆਪਣੇ ਘਰ ਦੇ ਕੰਮ ਹੈ।
ਹਾਂਜੀ ਚਲੋ ਠੀਕ ਜੀ ਫਿਰ।
ਠੀਕ ਜੀ, ਹਾਂ ਠੀਕ।
ਪਤਾ ਨਹੀਂ ਕਿਹਦਾ ਫੋਨ ਆ, ਫੜਾ ਕੇ ਆਵਾਂ।